ਕੁਛ ਪੀਣ ਨੂੰ ਆ ਲੈ। ਪਾਣੀ ਪੀ ਲੈ।
ਪਾਣੀ ਪੀ ਲਾ ਪਾਣੀ, ਦਿਲ ਤੇ ਹੱਥ ਰੱਖੀ ਜਰਾ।
ਗਾਇਸ, ਲੋਹੜੀ ਮੰਗਣ ਆਏ।
ਸੁੰਦਰ ਮੁੰਦਰੀਏ ਤੇਰਾ ਗੋਲ ਜਗਾਰਾ ਮੇਰਾ ਪੱਟੀਆ ਧੀ ਵੀ ਆਈ।
ਤੇਰਾ ਗੋਲ ਘਤਾਰਾ ਕੀ? ਗੋਲ ਘਤਾਰਾ ਕਹਿੰਦਾ ਤੇਰਾ ਗੋਲ ਘਤਾਰਾ।
ਮੇਰੀ ਧੀ ਵੀ ਆਈ। ਸੁੰਦਰ ਮੁੰਦਰੀਏ।
ਲੋਹੜੀ।
ਤੇਰੀ ਆਵਾਜ਼ ਘੱਟ ਆਉਂਦੀ ਓਏ, ਉੱਚੇ ਹੋਣ ਜੇ। ਹੋਏ ਹੋਏ ਹੋਏ, ਇਕੱਠੇ ਲਾ।
ਹੇੜ ਪਿਆ ਜੱਟਾ।
ਤੂੰ ਡੋਰ ਤਾਂ ਹੱਥ ਚੋਂ ਕੱਢ ਦੇ।
ਕਸ ਕਸ ਕੇ ਲਪੇਟੇ ਉਹ ਡੋਰ ਤੋਂ।
ਖਿੱਚ ਕੇ, ਖਿੱਚ ਕੇ, ਪੂਰਾ ਖਿੱਚੀ ਜਾ, ਖਿੱਚੀ ਜਾ।
ਓਏ ਓ ਸੁਖਵੀਰ।
ਧਮਕੇ ਮਾਰਦਾ ਹੀ ਉਹ।
ਭਰਾਵਾ ਅਰਜੁਨ, ਤੂੰ ਕਿਹਨੂੰ ਚੜਾਉਣੀ ਨਹੀਂ ਦਿੰਦਾ।
ਓਏ ਚੱਕ ਵੀਰ ਹੈ। ਗਾਇਸ, ਸਤਿ ਸ਼੍ਰੀ ਅਕਾਲ, welcome ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਵਿੱਚ। I hope ਤੁਸੀਂ ਸਾਰੇ ਜਣੇ ਚੜ੍ਹਦੀ ਕਲਾ ਵਿੱਚ ਹੋਵੋਗੇ। ਜਦੋਂ ਆਪਾਂ ਐਂ ਜਿਹੀ ਬੋਲਨੀ ਨਾ, ਤਾਂ ਰਾਜਵੀਰ ਆਪਾਂ ਵੇਖਣ ਲੱਗ ਪੈਂਦਾ ਇੱਧਰ ਨੂੰ ਕਿ ਕੋਈ ਲੱਗੇ ਨੇ ਕੁਝ ਕਰਨੇ।
ਸਮਾਈਲ ਆ ਜਾਂਦੀ ਉਹਦੇ ਚਿਹਰੇ ਤੇ।
ਤੇ ਅਸੀਂ ਗਾਇਸ ਤਿਆਰ ਹਾਂ, ਅੱਜ ਹੀ ਜਾ ਰਹੇ ਹਾਂ ਮੇਰੇ ਮਾਮੇ ਸਹੁਰੇ ਦੀ ਕੁੜੀ ਕੋਲ। ਉਹ ਇੱਥੋਂ ਸਾਡੇ ਤੋਂ ਮਤਲਬ ਲਾਗੇ ਹੀ ਨਿਰਾਲੇ ਤੋਂ ਉਸ ਤੋਂ ਬਾਅਦ ਜੋ ਆਪਾਂ ਢਿੱਲਵਾਂ ਨੂੰ ਜਾਈਏ ਨਾ, ਰਸਤੇ 'ਚ ਪਿੰਡ ਆਉਂਦਾ ਚੱਕੋਕੀ, ਉੱਥੇ ਰਹਿੰਦੇ। ਉਹਨਾਂ ਕੋਲ ਜਾ ਰਹੇ ਹਾਂ। ਸੰਡੇ ਆ ਕਿਉਂਕਿ ਅੱਜ ਫ੍ਰੀ ਸੀ, ਡਿਊਟੀ ਵੀ ਹੈ ਨਹੀਂ ਸੀ ਗੁਰਦੁਆਰੇ। ਤੇ ਮੈਂ ਕਿਹਾ ਚਲੋ ਅੱਜ ਬੜੇ ਚਿਰ ਦੇ ਕਹਿੰਦੇ ਜਾਣਾ ਜਾਣਾ, ਤੇ ਅੱਜ ਉੱਥੇ ਚੱਲੇ। ਇੱਧਰ ਨਾਲ ਮੰਮਾ ਹੁਣਾਂ ਉੱਧਰੋਂ ਆ ਗਏ ਨੇ ਤੇ ਨਾਲ ਸਾਂਢੂ ਸਾਹਿਬ, ਸਾਲੀ ਤੇ ਜੱਗਾ ਵੀ ਆ ਰਿਹਾ ਆ, ਸਾਰੇ ਆ ਗਏ ਨੇ। ਤੇ ਆਪਾਂ ਚਲੋ ਮਿਲਦੇ ਆ, ਚਲੋ ਇੰਜੋਇਮੈਂਟ ਤੁਹਾਨੂੰ ਦਿਖਾਉਂਦੇ ਆ। ਇਹ ਫਸਟ ਟਾਈਮ ਹੀ ਜਾ ਰਹੇ ਆ ਉਹਨਾਂ ਕੋਲ, ਮਤਲਬ ਪਹਿਲਾਂ ਨਹੀਂ ਗਏ ਹੈਗੇ। ਉਹ ਆਏ ਸੀ ਆਪਣੇ ਪ੍ਰੋਗਰਾਮ ਤੇ, ਜਦੋਂ ਘਰੇ ਲੋਹੜੀ ਦਾ ਪ੍ਰੋਗਰਾਮ ਕੀਤਾ ਸੀ ਉਦੋਂ ਘਰੇ ਆਏ ਸੀ ਆਪਣੇ ਕੋਲ। ਤੇ ਅਸੀਂ ਹੁਣ ਉਹਨਾਂ ਕੋਲ ਫਸਟ ਟਾਈਮ ਜਾ ਰਹੇ ਹਾਂ ਉਹਨਾਂ ਦੇ ਘਰੇ, ਤੇ ਮਿਲਾਨੇ ਤੁਹਾਨੂੰ ਉਹਨਾਂ ਨਾਲ।
ਦਿਖਦੇ ਤੇ ਪਏ ਨਹੀਂ। ਆ ਗਏ, ਆ ਗਏ ਗਾਇਸ, ਆ ਜਾਓ ਗਾਇਸ, ਆ ਜਾਓ।
ਗਾਇਸ ਅੱਕੇ ਪਏ ਸਾਡੇ।
ਗਾਇਸ ਅੱਕੇ ਪਏ, ਗੁੱਸੇ ਹੋ ਜਾਂਦੇ ਸਾਡੇ ਨਾਲ ਛੇਤੀ। ਕਹਿੰਦੇ ਤੁਸੀਂ ਤੁਰਦੇ ਤੁਰਦੇ ਪਤਾ ਨਹੀਂ ਕੀ ਕਰਦੇ ਰਹਿੰਦੇ।
ਦੇਖੀ ਤਾਂ ਸਾਨੂੰ
ਮਾਮੇ ਨੂੰ ਬੁਲਾਓ ਅੱਗੇ, ਉਹ ਭਜਾਉਂਦਾ ਹੁੰਦਾ ਤੇਜ਼।
ਉਹੀ ਹੈ। ਅੱਛਾ, ਅੱਗੇ ਲਾ।
ਤੇ ਕਹਿੰਦੇ ਇੱਥੋਂ ਖਾਈ ਜਾਣਾ, ਮਾਤਾ ਨਹੀਂ ਮੰਨਦੀ। ਮੈਂ ਕਿਹਾ ਇੱਥੋਂ ਚਾਹ ਪੀ ਲਾਂਗੇ, ਕੋਈ ਨਹੀਂ, ਰੋਟੀ ਤੁਹਾਡੇ ਵੱਲੋਂ ਹੀ। ਕਹਿੰਦੇ ਚਲੋ ਫਿਰ ਇੱਥੋਂ ਛੇਤੀ ਛੇਤੀ ਨਿਕਲੋ ਚਾਹ ਪੀ ਕੇ।
ਪਿੰਡ ਚ ਆ ਚੁੱਕੇ ਆਪਾਂ, ਚੱਕੋਕੀ ਪਿੰਡ ਵਿੱਚ ਆ ਪਹੁੰਚੇ ਅਸੀਂ।
ਅੱਗੋਂ ਗ੍ਰੈਂਡ ਵਿਲਾ ਰੋਟੀ ਖਾਣ।
ਅੱਜ ਪੈਸੇ ਲਵਾਵਾਂਗੇ ਇਹਨਾਂ ਦੇ ਫਿਰ, ਹੈਂ। ਸੂਪ ਮੈਨੂੰ ਮਿਲੇਗਾ ਅੱਜ ਫਿਰ।
ਚਲੋ ਕਿਤੇ ਨਹੀਂ ਮੁੜਨਾ ਕਹਿੰਦੇ, ਸਿੱਧਾ ਹੀ।
ਸਿੱਧੇ ਕਹਿੰਦੇ ਜਾਣਾ,
ਪਤਾ ਨਹੀਂ ਨਾ ਹੈਗਾ ਪਾਰ।
ਪੁੱਛਣਗੇ ਨਾ ਹੁਣ। ਇਹ ਇਹਨਾਂ ਨੇ ਰੋਕ ਲਈ ਗੱਡੀ ਆ ਰਹੀ, ਸ਼ੀਸ਼ਾ ਸਾਫ਼ ਹੋਣ ਵਾਲਾ।
ਗਾਇਸ ਪਹੁੰਚ ਗਏ, ਹੁਣ ਮਿਲ ਵਰਤਨ ਹੋਣ ਡਿਆ। ਉਹ ਕੱਪੜੇ ਕਰ ਲਈਏ।
ਕੀ ਕੱਪੜੇ ਨਹੀਂ ਕੱਢੇ।
ਸਤਿ ਸ਼੍ਰੀ ਅਕਾਲ। ਨਹੀਂ ਹੈਗੇ ਤੁਹਾਡੇ ਨੇੜੇ ਆ, ਏਡੀ ਨਹੀਂ ਗੱਲ, ਬਾਹਲੀ ਦੂਰ ਨਹੀਂ ਹੈ।
ਆ ਦੇਖੋ ਗਾਇਸ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ।
ਆ ਜਾਓ।
ਆ ਦੇਖੋ ਨਾਨੀ। ਹੈਲੋ।
ਆਹੋ, ਨਾਨੀ।
ਆਜੋ ਆਜੋ, ਅੰਦਰ ਠੰਡੇ ਹੀ ਆ।
ਆ ਦੇਖੋ ਗਾਇਸ।
ਕਿੰਨੇ ਟੋਏ ਮਿਲ ਗਏ ਭਾਜੀ ਨੇ, ਕਿੰਨੇ ਟੋਏ ਦੇਤੇ ਦੀਦੀਆਂ ਨੇ, ਟੋਏ ਦੇਤੇ ਰਾਜਵੀਰ ਨੂੰ। ਪਕੌੜੇ ਖਾ ਲਓ, ਸਮੋਸੇ ਖਾ ਲਓ, ਸਮੋਸੇ।
ਉਹ ਬੋਲ ਚੱਲ ਗਈ।
ਤੁਸੀਂ ਆਪਣੇ ਪਸ਼ੂਆਂ ਤੋਂ ਡਰੀ ਜਾਂਦੇ ਆ ਹੈਂ?
ਕੱਲੇ ਕੱਲੇ ਦਾ ਵਲੋਗ ਬਣਾਤਾ ਮੈਂ।
ਉਹ ਬੱਲੇ ਤੇਰੇ, ਰੋਕ ਲਈ ਉਹ ਬਾਲ। ਦੋ ਹੱਥਾਂ ਨਾਲ ਫੜੀ ਆ, ਫੜਨਾ ਆ, ਬੰਨ ਕੇ ਪਿਆ। ਹਾਂ, ਹੋਈ ਨਹੀਂ, ਹੋਈ ਨਹੀਂ।
ਸੁਖਵੀਰ ਦਾ ਦਿਲ ਲੱਗ ਗਿਆ। ਸੁਖਵੀਰ ਇੱਥੇ ਰਹਿਣਾ ਕਰਨਾ ਹੁਣ ਛੁੱਟੀਆਂ 'ਚ। ਨਿਆਣੇ ਹੈਗੇ ਨੇ ਇੱਥੇ ਕਾਫੀ। ਹਾਂਜੀ, ਕੀ ਗੱਲ ਏ? ਹਾਂਜੀ, ਹਾਂਜੀ, ਹਾਂਜੀ। ਹਾਂ। ਮਾੜਾ ਤੇ ਜ਼ੋਰ ਲਾ ਲੈ। ਉਹ ਧਿਆਨ ਨਾਲ, ਹੌਲੀ।
ਇੱਕ ਜਣਾ ਤੂੰ ਇੱਥੇ ਰਹੋ। ਚੱਲ ਤੂੰ ਬਾਲ ਕਰਾ ਲੈ, ਮੈਂ ਰੋਕਦਾ। ਤੂੰ ਸੁੱਖੂ ਉੱਧਰ ਰਹਿਣਾ, ਤੂੰ ਨਹੀਂ ਇੱਧਰ ਆਉਣਾ। ਰਾਜ ਦਿੱਤਾ।
ਪਤੰਗ ਉੱਡਦਾ ਪਿਆ ਗਾਇਸ। ਉਹ ਲੱਗਾ ਸੁਖਵੀਰ ਦਾ।
ਤੇਰੇ ਬਾਜੂ ਯਾਰ ਮੇਰੇ ਗਲੇ 'ਚ।
ਕਿੱਥੇ ਪਹੁੰਚ ਗਿਆ? ਉਹ ਦੇਖੋ।
ਡਿੱਗ ਗਿਆ, ਡਿੱਗ ਗਿਆ, ਵੇਲਾ।
ਫੜ ਲਾ, ਫੜ ਲਾ।
ਫੜ ਲਾ ਵੀਰੇ। ਤੇ ਰੋਜਾ ਭਰਾਵਾ ਡਿੱਗ ਗਈ।
ਤਾਰਾਂ ਚੜ ਜਾਣਾ ਆ। ਐਸੀ ਉੱਥੇ ਪਾਣੀ ਦੀ ਜਗ੍ਹਾ।
ਹੌਲੀ ਖਿੱਚ ਮਾਰ ਫੇਰ।
ਰਾਜਵੀਰ ਵੀ ਤੱਕ, ਰਾਜਵੀਰ ਹਾਂ ਦੇਖਣ ਨੇ ਪਤੰਗ ਕਿੱਥੇ ਉੱਡਦਾ ਪਿਆ? ਕਿੱਥੇ ਪਤੰਗ ਕਿੱਥੇ? ਹੂੰ
ਹੈ ਕਿੱਥੇ ਗਈ ਉਹ ਤੇਰੀ ਗੋਲੀ? ਉਹ ਪਈ।
ਹੈਲੋ ਭਾਜੀ, ਖੜਾ ਕੀਤਾ।
ਮੈਂ ਪਹਿਲਾਂ ਭੱਜ ਗਈ, ਤੁਸੀਂ ਬਾਅਦ ਚ ਹੋਇਆ।
ਹੈਂ।
ਏਦਾਂ ਤੇ ਸਿਰ ਤੇਰਾ ਸੁੱਕਣਾ ਨਹੀਂ ਹੈ,
ਪਲੀਜ਼ ਮੈਨੂੰ ਵੀ
ਗਿੱਲਾ ਕਰੀ ਜਾਂਦੀ ਵਾਰ ਵਾਰ ਜਾ ਕੇ ਥੱਲੇ।
ਯਾਰ, ਮੈਨੂੰ ਵੀ ਮਾੜਾ ਬਤਾ ਲੈਂਦੇ।
ਲਿਆ ਮੈਂ ਬਲੇਟਾ ਕਰਕੇ।
ਹਲੋ।
ਤੂੰ ਡੋਰ ਤਾਂ ਹੱਥ ਚੋਂ ਕੱਢ ਦੇ।
ਕਸ ਕਸ ਕੇ ਲਪੇਟੇ, ਉਹ ਡੋਰ ਤੋਂ
ਖਿੱਚ ਕੇ, ਖਿੱਚ ਕੇ, ਪੂਰਾ ਖਿੱਚੀ ਜਾ, ਖਿੱਚੀ ਜਾ।
ਉਹ ਕਿੱਥੇ ਕਿੱਥੇ ਪਤਾ ਲੱਗੇ ਤੈਨੂੰ।
ਹੋਇਆ ਵੀ ਲਾਈਨ ਵਾਈਜ਼ ਸਭ ਤੋਂ ਥੱਲੇ।
ਪਹਿਲਾਂ ਸਭ ਤੋਂ ਉਹ ਉੱਤੇ ਹੀ ਜਿਹੜਾ ਯੈਲੋ ਜਿਹਾ ਵਾ।
ਚੱਲ ਆ ਥੱਲੇ ਨੂੰ।
ਓਏ ਓਏ ਸੁਖਵੀਰ,
ਦਬਕੇ ਮਾਰਦਾ ਹੀ ਉਹ।
ਭਰਾਵਾ ਫਿਰ ਤੂੰ ਕਿਹਨੂੰ ਚੜਾਉਣ ਹੀ ਨਹੀਂ ਦਿੰਦਾ।
ਓਏ ਚੱਕ ਵੀਰ ਹੈ।
ਆ ਜਾ, ਆ ਜਾ।
ਲਾ ਦੇ, ਲਾ ਦੇ, ਲਾ ਦੇ।
ਓਏ ਓਏ ਪਤੰਗ, ਓਏ ਪਤੰਗ, ਓਏ ਪਤੰਗ।
ਲਾ ਦੇ, ਲਾ ਦੇ, ਲਾ ਦੇ, ਲਾ ਦੇ।
ਥੱਲੇ ਨੂੰ ਨਹੀਂ, ਇੱਧਰ ਨੂੰ।
ਓ ਵੀ ਕਿੰਨੇ ਪਤੰਗ ਆ।
ਹੁਣ ਭਰਾਵਾ ਡਿੱਗਣ ਦਿਆ, ਆਪੇ ਫੜ ਲੈ, ਸੁੱਖ ਫੜ ਲੈ। ਸੁੱਖ।
ਗਾਇਸ ਲੋਹੜੀ ਮੰਗਣ ਆਏ।
ਸੁੰਦਰ ਮੁੰਦਰੀਏ ਤੇਰਾ ਗੋਲ ਜਗਾਰਾ ਜਿਹੜਾ ਪੱਟੀ ਆ, ਦੁੱਲੇ ਦੀ ਧੀ ਵੀ ਆਈ,
ਤੇਰਾ ਗੋਲਕ ਧਾਰਾ ਕੀ? ਗੋਲਕ ਧਾਰਾ ਕਹਿੰਦਾ ਤੇਰਾ ਗੋਲਕ ਧਾਰਾ।
ਦੁੱਲੇ ਦੀ ਧੀ ਵੀ ਆਈ, ਸੁੰਦਰ ਮੁੰਦਰੀਏ ਕਰ ਭਾਈ ਓਏ।
ਹੋ
ਸੁੰਦਰ ਮੁੰਦਰੀ ਤੇਰਾ ਕੌਣ ਵਿਚਾਰਾ ਦੁੱਲਾ ਭੱਟੀ ਵਾਲਾ ਦੁੱਲੇ ਧੀ ਵੀ ਆਈ ਜੈ ਸ਼ੱਕਰ ਪਾਈ ਸ਼ੱਕਰ ਤੇਰੀ ਕੌੜੀ
ਹੋ ਘੱਟ ਆਉਂਦੀ ਵੀ ਹੋ, ਉੱਚੀ ਬੋਲ।
ਤੇਰੀ ਆਵਾਜ਼ ਘੱਟ ਆਉਂਦੀ। ਓਏ ਉੱਚੇ ਹੋਣ ਜੇ। ਹੋਏ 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 ਇਕੱਠੇ ਲਾ।
ਡੇਢ ਪਿਆ ਜੱਠਾ ਜੱਟੇ ਵਿੱਚ ਕੱਖ ਡੇਢ ਪਿਆ ਲੱਖ ਲੱਖਾਂ ਵਿੱਚ ਮੋਰੀਆਂ
ਹਾਏ ਹਾਏ ਹਾਏ।
ਹੋਏ ਹੋਏ ਹੋਏ, ਇਹਦੇ ਤੇ ਫੋਕਸ ਕਰੋ, ਇਹਦੇ ਤੇ ਕਰੋ ਫੋਕਸ।
ਬਾਬੇ ਨੇ ਤੋੜੀਆਂ ਨਾ ਪੈਣ ਲੱਗੇ।
ਓਏ ਹੋਏ ਹੋਏ।
ਹੋਏ ਹੋਏ ਹੋਏ।
ਹੋਰ ਬਾਕੀ ਗਾਣੇ
10 ਤੋਂ 5 ਤੋੜ ਜਾਂਦੀ ਆ ਸੰਗਲਾ ਬਣਾਇਆ ਸਾਗ ਬੜਾ ਸਾਗ ਗਿਆ ਲਿਆ ਮੈਂ ਦਾਣਾ
ਅੰਦਰਾ ਅੰਦਰਾ ਸਾਗ ਸਵਾਦ ਮੁੱਕ ਸੁੰਦਰ ਮੁੰਦਰੀਏ।
ਹੋਰ
ਕੁੱਪਾਂ ਨੀ ਕੁੱਪੀ ਬਾਲ ਪੁਰਾਣਾ ਧੋਬੀ ਗਾਣਾ ਧੋਬੀ ਦੇ ਬੱਚੇ ਲੀਲੀ ਮਿਰਚੀ ਚੋਂ ਨੱਚੇ।
ਚਾਟੇ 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 ਚਾਟੇ।
ਅਖਮਨੇ ਪੜਪੜੀਆਂ ਪੜਪੜੀਆਂ ਲਿਆਵਾਂਗੇ 180 ਤੀਰ ਲਿਆਵਾਂਗੇ ਕਤੀਰ ਟੁੱਟ ਗਿਆ ਵੱਡਾ ਬਾਈ ਰੁੱਸ ਪਿਆ ਵੱਡੇ ਬਾਈ ਦੇ ਦੋ ਕਬੂਤਰ ਉਹ ਵੀ ਚੜ ਕੇ ਟਾਹਲੀ ਤੇ ਟਾਹਲੀ ਲੱਗਾ ਮੇਵਾ ਕਰੋ ਗੁਰਾਂ ਦੀ ਸੇਵਾ।
ਆਪਣੀਆਂ ਲਿਆਵਾਂਗੇ ਲਿਆਵਾਂਗੇ। ਟੁੱਟ ਗਿਆ ਰੁੱਸ ਗਿਆ ਦੋ ਕਬੂਤਰ ਟਾਹਲੀ ਤੇ ਮੇਵਾ ਸਹੀ ਹੈ।
ਅਖਮਨੇ ਢੇਰ ਨੀ ਤੇ ਸਿੱਟਾਂ ਲੰਮੀਆਂ ਮੀਂਹ ਪੈਂਦੇ ਕਣਕਾਂ ਜੰਮੀਆਂ
ਢੇਰ ਨੀ ਮੰਮੀਆਂ ਮੰਮੀਆਂ
ਤੁਹਾਨੂੰ ਆਉਂਦੇ ਨੇ ਗਾਣੇ?
ਕਣਕਾਂ ਵਿੱਚ ਡੇਰੇ ਦੋ ਸਾਧੂ ਦੇ ਡੇਰੇ ਸਾਧੂ ਗਿਆ ਕਾਂ ਨੂੰ
ਤੇਰੇ ਡੇਰੇ
ਇਹ ਮੁੰਡਿਆਂ ਵਾਲੀਆਂ ਨੇ,
ਬਾਬਿਆਂ ਦੇ ਰਾਹ ਨੂੰ ਤੇ ਬਾਬਾ
ਕੁੜੀਆਂ ਵਾਲੀਆਂ ਕਿਹੜੀਆਂ ਹੁੰਦੀਆਂ?
ਕੁੜੀਆਂ ਵਾਲੀਆਂ ਦੂਸਰੀਆਂ ਆ ਜਾ ਮੈਂ ਤਾਂ
ਮਾਰਿਆ ਨਵਾਂ ਕੋਟ ਸਵਾਰਿਆ। ਅਖਮਨੇ ਡੈਕ ਡੈਕ ਵਿੱਚ ਰੀਲ ਰੀਲ ਵਿੱਚ ਗਾਣੇ ਗਾਣੇ ਗਏ ਮੁੱਕ ਲਿਆ ਮੈਂ ਦਾਣਿਆਂ ਦਾ ਬੋਕਰ
ਡੇਕ ਰੀਲ ਗਾਣੇ ਮੁੱਕ।
ਲੈ ਧਿਆਨ ਦਿੱਤਾ।
ਮੋਗੇ।
ਨਹੀਂ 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 ਨਹੀਂ।
ਗਾਇਸ ਨਿਕਲ ਆਏ, ਹੁਣ ਅਸੀਂ ਚੱਲੇ ਹਾਂ ਵਾਪਸ ਘਰ ਨੂੰ।
ਮਾਤਾ ਹੋਣੀ ਚੱਲ ਗਏ ਆ, ਮੈਂ ਉਹਨਾਂ ਨੂੰ ਕਿਹਾ ਆ ਜਾਓ ਇੱਧਰ ਨੂੰ, ਕਹਿੰਦੇ ਨਹੀਂ ਫੇਰ।
ਹਾਂ।
ਮੈਂ ਕਿਹਾ ਹੁਣ ਤਾਂ ਲਾਗੇ ਆਏ ਹਨਾ।
ਹੋਰ ਦਾਲ ਦੇ ਲੱਗੀ ਹੋਣਾ ਵੀ।
ਗਾਇਸ, ਹੁਣ ਅਸੀਂ ਆ ਗਏ ਹਾਂ ਗ੍ਰੈਂਡ ਵਿਲਾ। ਓਕੇ, ਇਹਨਾਂ ਨੇ ਸੰਧੂ ਸਾਹਿਬ ਉਹਨਾਂ ਨੇ ਲਈ ਸੀ ਥਾਂ, ਤੇ ਥਾਂ ਲੈਣ ਤੇ ਕਰਕੇ ਆਪਾਂ ਪਾਰਟੀ ਕੀਤੀ ਨਹੀਂ ਸੀ ਇਹਨਾਂ ਨੇ, ਉਹਦੀ ਪਾਰਟੀ ਕਰਨ ਲੱਗੇ ਜੀ ਗ੍ਰੈਂਡ ਵਿਲਾ। ਕੋਈ ਚੀਜ਼ੀ ਖਾ ਰਿਹਾ? ਚੀਜ਼ੀ ਖਾ ਰਹੇ ਜੀ? ਹਾਂਜੀ, ਖਾ ਲਓ, ਖਾ ਲਓ, ਖਾ ਲਓ।
ਰੋਟੀ ਕੋਣ ਦੀ ਹੈ?
ਆ ਗਿਆ ਸੂਪ ਹਰਪ੍ਰੀਤ ਦਾ।
ਸੂਪ ਆ ਗਿਆ ਸੂਪ।
ਭਾਈ ਨੇ ਪੀਣੀ ਕੌਫੀ। ਫਰਾਈਜ਼ ਆ ਗਏ,
ਇੱਧਰ ਦੇਖੋ ਗਾਇਜ਼, ਗਾਇਜ਼ ਵੀਰੇ ਸੂਪ
ਤੁਸੀਂ ਆ ਕੇ ਬਲੌਗ
ਬਣਦਾ ਪਿਆ।
ਮਨਚੂਰੀਅਨ ਵੀ ਹੋ ਗਿਆ ਜੀ।
ਅੱਛਾ, ਮੈਂ ਕਿਹਾ ਛੁੱਟੀ ਹੈ, ਆਵਾਜ਼ਾਂ ਮਾਰਦਾ ਹੀ ਉਹ
ਹਾਂਜੀ, ਉਹ ਚੀਚੀ ਚੀਚੀ ਖਾ ਲਓ ਚੀਚੀ।
ਪਹਿਲਾਂ ਬਣੇ ਉਹ ਪਏ ਨਹੀਂ ਅਜੇ। ਖਾ ਲਓ, ਖਾ ਲਓ।
ਆ ਰੋਟੀ ਕਹਿੰਦਾ ਮੂੰਹ ਚ ਛੱਡੋ ਨਾ, ਪਾਈ ਜਾਓ ਮੂੰਹ ਚ।
ਲੈ
ਚਿੱਥ ਕੇ ਖਾ ਵੇਲੇ ਦੰਦਾਂ ਨੂੰ।
ਲੰਗਰ ਛਕ ਲਓ ਗਾਇਸ, ਲੰਗਰ ਛਕ ਲਓ।
ਖਾ ਲੋ, ਮੂੰਹ 'ਚ ਪਾਣੀ ਤਾਂ ਆ ਹੀ ਗਿਆ ਹੋਣਾ ਦੇਖ ਕੇ।
ਮਿੱਠਾ ਮੁੱਠਾ ਛਕਣਾ ਤਾਂ ਬਾਅਦ ਦਾ ਦੱਸ ਦੇ ਦਿਓ ਆਰਡਰ।
ਨਹੀਂ, ਦਿਲ ਤਾਂ ਨਹੀਂ ਘਟ ਰਿਹਾ, ਦਿਲ ਤਾਂ ਨਹੀਂ ਘਟ ਰਿਹਾ।
ਪੈਕ ਕਰਾ ਲਓ, ਪੈਕ ਕਰਾ ਲਓ।
ਬਤਾ ਕੁਛ ਪੀਣ ਨੂੰ ਆ ਲੈ, ਪਾਣੀ ਪੀ ਲੈ।
ਪਾਣੀ ਪੀ ਲਾ ਪਾਣੀ, ਦਿਲ ਤੇ ਹੱਥ ਰੱਖੀ ਜਰਾ, ਥੋੜਾ ਹੀ ਆ, ਕੁਛ ਵੀ ਨਹੀਂ।
ਹਾਂਜੀ ਗਾਇਸ, ਤੋਰਨ ਲੱਗੇ।
ਸਾਡੇ ਪੈਸੇ ਰਹਿ ਗਏ, ਪੈਸੇ ਰਹਿ ਗਏ।
ਲਿਆਓ ਲਿਆਓ, ਦੋ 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 ਬਸ।
ਨਹੀਂ ਵੇ ਕਿੰਨੇ ਪੈਸੇ ਆ? ਭਾਈਆ ਵੇਖ ਲਓ।
ਇਹ ਮਾਂ ਦੀ ਕਿਸੇ ਤੇ ਲੋਹੜੀ ਦਿੱਤੀ ਹੈ। ਪੰਜੇ ਦੋ ਆਣਾ, ਇਹ ਤਾਂ ਲੱਗ ਜਾਣੇ।
ਮੰਮਾ, ਮੈਂ ਪਵਾ ਨਹੀਂ ਨਾ ਪਵਾ, ਮੈਨੂੰ ਬੈਠ ਨਹੀਂ ਦਿੱਤਾ ਇਹਨਾਂ ਨੇ। ਕਰ ਲੋ।
ਆਏ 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 ਮੰਮੀ।
ਘਰ ਪਹੁੰਚ ਕੇ ਆਪਣੇ ਕੱਪੜੇ ਚੇਂਜ ਕਰ ਲਏ ਨੇ, ਸੁਖਵੀਰ ਨੇ ਵੀ ਚੇਂਜ ਕਰ ਲਏ ਕੱਪੜੇ। ਤੇ ਬਾਕੀ ਇੱਥੇ ਕਰਦੇ ਹਾਂ ਆਪਾਂ ਆਪਣੇ ਅੱਜ ਦੇ ਵਲੋਗ ਦੀ ਸਮਾਪਤੀ। ਮਿਲਦੇ ਹਾਂ ਨਵੀਂ ਸਵੇਰ ਤੇ ਨਵੇਂ ਵਲੋਗ ਦੇ ਵਿੱਚ। ਬਾਏ ਬਾਏ, ਰੱਬ ਰਾਖਾ।